ਸਰਹੱਦੀ ਇਲਾਕਾ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਜਿਹੜੇ ਰੁਕਣ ਦਾ ਨਾਮ ਨਹੀਂ ਲੈ ਰਹੇ। ਲਗਾਤਾਰ ਜਿਹੜੇ ਆ ਮਾਮਲੇ ਉਹ ਸਾਹਮਣੇ ਆ ਰਹੇ ਨੇ ਜ਼ਮੀਨੀ ਵਿਵਾਦਾਂ ਨੂੰ ਲੈ ਕੇ। ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਮਮਦੋਟ ਇਲਾਕੇ ਦੇ ਪਿੰਡ ਮਸਤਾ ਗੱਟੀ ਨੰਬਰ 1 ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ, ਜਿੱਥੇ ਪੀੜਤਾਂ ਵੱਲੋਂ ਦੋਸ਼ ਲਾਏ ਗਏ ਨੇ ਵੀ ਜਿੱਥੇ ਦੂਜੀ ਧਿਰ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ, ਉੱਥੇ ਜਿਹੜੀ ਆ ਫਾਇਰਿੰਗ ਵੀ ਜਿਹੜੀ ਆ ਉਹ ਕੀਤੀ ਗਈ ਆ, ਜਿਹਦੇ ਵਿੱਚ 5 ਲੋਕ ਜਿਹੜੇ ਆ ਉਹ ਜ਼ਖਮੀ ਹੋ ਗਏ, ਜਿਨ੍ਹਾਂ ਦਾ ਹਸਪੀਟਲ ਵਿੱਚ ਇਲਾਜ ਚੱਲਦਾ ਉਹ ਦਿਖਾਈ ਦੇ ਰਿਹਾ। ਵੀ ਕਹਿ ਸਕਦੇ ਆ ਵੀ ਇੱਕ ਜ਼ਮੀਨ ਦੇ ਟੁਕੜੇ ਲਈ ਜਿਹੜੇ ਵੀ ਲੋਕ ਜਿਹੜੇ ਆ ਉਹ ਖੂਨ ਦੇ ਪਿਆਸੇ ਜਿਹੜੇ ਇੱਕ ਦੂਜੇ ਦੇ ਹੁੰਦੇ ਦਿਖਾਈ ਦੇ ਰਹੇ ਨੇ। ਸਾਬਕਾ ਫੌਜੀ ਤੇ ਜਿਹੜੇ ਦੋਸ਼ ਲੱਗੇ ਨੇ ਵੀ ਉਹਨੇ ਪੀੜਤਾਂ ਦੀ ਜਿਹੜੀ ਜ਼ਮੀਨ ਆ ਹਥਿਆਣ ਦੀ ਜਿਹੜੀ ਕੋਸ਼ਿਸ਼ ਕੀਤੀ ਆ ਤੇ ਉਸ ਤੋਂ ਬਾਅਦ ਜਿਹੜੇ ਆਪਣੇ ਨਾਲ ਸਾਥੀਆਂ ਨੂੰ ਲੈ ਕੇ ਉਹਨਾਂ ਤੇ ਹਮਲਾ ਕੀਤਾ, ਤੇਜ਼ਧਾਰ ਹਥਿਆਰਾਂ ਦੀ ਵਰਤੋਂ ਵੀ ਕੀਤੀ ਆ, ਹਵਾਈ ਫਾਇਰ ਵੀ ਕੀਤੀ ਆ ਤੇ ਫਾਇਰਿੰਗ ਵੀ ਕੀਤੀ ਆ, ਜਿਨ੍ਹਾਂ ਵਿੱਚ 5 ਲੋਕ ਜਿਹੜੇ ਆ ਉਹ ਜ਼ਖਮੀ ਦਿਖਾਈ ਦੇ ਰਹੇ ਨੇ। ਪੀੜਤਾਂ ਨੇ ਜਿਹੜੇ ਦੋਸ਼ ਲਾਏ ਨੇ ਵੀ ਹੁਣ ਪੁਲਿਸ ਤੋਂ ਇਨਸਾਫ ਦੀ ਜਿਹੜੀ ਆ ਮੰਗ ਆ ਉਹ ਕੀਤੀ ਜਾ ਰਹੀ ਆ ਤਾਂ ਜੋ ਪੀੜਤਾਂ ਨੂੰ ਇਨਸਾਫ ਜਿਹੜਾ ਮਿਲ ਸਕੇ, ਕਿਉਂਕਿ ਲਗਾਤਾਰ ਝਗੜਿਆਂ ਨੂੰ ਲੈ ਕੇ ਜਿਹੜੇ ਆ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਮਾਮਲੇ ਜਿਹੜੇ ਆ ਉਹ ਵੱਧਦੇ ਜਾ ਰਹੇ ਆ, ਜਿਸ ਕਰਕੇ ਜਿੱਥੇ ਆਮ ਲੋਕ ਵੀ ਪਰੇਸ਼ਾਨ ਦਿਖਾਈ ਦੇ ਰਹੇ ਆ, ਉੱਥੇ ਪੀੜਤਾਂ ਨੂੰ ਵੀ ਕਾਫੀ ਜਿਹੜੀ ਮੁਸ਼ਕਲ ਆ ਰਹੀ ਹੈ, ਕਿਉਂਕਿ ਹਥਿਆਰਾਂ ਦੀ ਜਿਹੜੀ ਵਰਤੋਂ ਉਹ ਖੁੱਲ੍ਹੇਆਮ ਹੋ ਰਹੀ ਹੈ। ਲੱਗਦਾ ਵੀ ਇਹਨਾਂ ਲੋਕਾਂ ਤੋਂ ਪੁਲਿਸ ਦਾ ਜਿਹੜਾ ਖੌਫ ਹੈ ਉਹ ਖਤਮ ਹੋ ਚੁੱਕਾ ਹੈ, ਜਿਸ ਕਰਕੇ ਹਥਿਆਰਾਂ ਦੀ ਵਰਤੋਂ ਲਗਾਤਾਰ ਜਿਹੜੀ ਆ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਕਰਕੇ ਲੋਕ ਵੀ ਜਿੱਥੇ ਜ਼ਖਮੀ ਹੁੰਦੇ ਆ, ਪੀੜਤਾਂ ਹੁਣ ਇਨਸਾਫ ਦੀ ਮੰਗ ਕਰਦੇ ਪਏ ਆ ਵੀ ਜਿਹੜੇ ਇਹਨਾਂ ਦੇ ਜਿਹੜੀ ਆ ਕਾਰਵਾਈ ਜਿਹੜੀ ਆ ਦੋਸ਼ੀਆਂ ਤੇ ਕੀਤੀ ਜਾਵੇ ਤਾਂ ਜੋ ਉਹਨਾਂ ਨੂੰ ਇਨਸਾਫ ਮਿਲ ਸਕੇ। ਫਿਰੋਜ਼ਪੁਰ ਦੇ ਪਿੰਡ ਮਸਤਾ ਗੱਟੀ ਨੰਬਰ 1 ਦੇ ਵਿੱਚ ਫਿਰ ਅੱਜ ਝਗੜਾ ਹੋਇਆ, ਜ਼ਮੀਨੀ ਵਿਵਾਦ ਹੋਇਆ, ਜਿਸ ਨੂੰ ਲੈ ਕੇ ਦੋ ਧਿਰਾਂ ਜਿਹੜੀਆਂ ਦੇ ਵਿੱਚ ਟਕਰਾਵ ਜਿਹੜਾ ਹੋਇਆ ਤੇ ਇੱਕ ਧਿਰ ਨੂੰ ਜਿਹੜੀਆਂ ਸੱਟਾਂ ਵੱਜੀਆਂ ਉਹ ਦਿਖਾਈ ਦੇ ਰਹੀ ਆ, ਜਿਨ੍ਹਾਂ ਦੇ 5 ਜਿਹੜੇ ਲੋਕ ਆ ਉਹ ਜ਼ਖਮੀ ਜਿਹੜੇ ਆ ਹਸਪੀਟਲ ਵਿੱਚ ਦਾਖਲ ਨੇ, ਜਿਨ੍ਹਾਂ ਦਾ ਇਲਾਜ ਜਿਹੜਾ ਉਹ ਚੱਲਦਾ ਪਿਆ ਤੇ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰਦੀ ਪਈ ਆ ਤਾਂ ਜੋ ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੇ ਮਾਮਲਾ ਉਹ ਦਰਜ ਕੀਤਾ ਜਾ ਸਕੇ।
ਰਿਸ਼ਪਾਲ ਸਿੰਘ ਜੀ।
ਰਸ਼ਪਾਲ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਮਸਤਾ ਗੱਟੀ ਦੇ ਰਹਿਣ ਵਾਲੇ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਕੋਈ ਨਹੀਂ ਜਨਾਬ ਜੀ ਹੋਈ। ਅਸੀਂ ਤਾਂ ਵਿਆਹ ਤੇ ਚੱਲੇ ਸੀ ਤੇ ਬਾਹਰ ਆ ਗਏ ਸੀ ਤੇ ਚੱਲ ਖੇਤ ਗੇੜਾ ਕੱਢ ਕੇ ਆਉਣਾ। ਗੇੜਾ ਕੱਢ ਕੇ ਚੱਲੇ ਸੀ, ਅਗਰ ਉਹ ਆਏ ਬੰਦੇ ਲੈ ਕੇ ਆਇਆ ਖੜਾ ਸੀ ਬਾਹਰ ਸਾਬਕਾ ਫੌਜੀ ਮਹਿੰਦਰ ਸਿੰਘ ਸਨ of Kashmir Singh ਦਾ, ਉਹਦਾ ਮੁੰਡਾ ਵੀ ਸੀ ਨਾਲ, ਰਾਪ੍ਰੀਤ ਫੌਜੀ ਛੁੱਟੀ ਆਇਆ ਹੋਇਆ ਹੈ। ਉਹਨਾਂ ਫਾਇਰਿੰਗ ਚਲਾਈ ਹੈ ਸਾਡੇ ਤੇ, ਮੇਰੇ ਤੇ ਮਾਰੀ ਹੈ, ਮੈਂ ਡਿੱਗ ਪਿਆ। ਮੇਰੇ ਸਿਰ ਵਾਲਾ ਉਹਨੇ ਖੰਜਰ ਮਾਰਿਆ, ਖੰਜਰ ਮਾਰ ਕੇ ਫਿਰ ਉਹਨੇ ਮੇਰੇ ਸਿਰ 'ਚ ਕਿਰਪਾਨ ਮਾਰੀ ਹੈ। ਸਾਬਕਾ ਫੌਜੀ ਕਹਿੰਦਾ ਸੀ ਮਾਰੋ ਮਾਰੋ, ਮਾਰ ਦਿਓ ਇਹਨਾਂ ਨੂੰ, ਮਾਰ ਦਿਓ, ਕੋਈ ਚੱਕਰ ਨਹੀਂ, ਤੁਸੀਂ ਵਾਹ ਲਓ, ਮਾਰ ਦਿਓ, ਮਾਰ ਦਿਓ ਇਹਨਾਂ ਨੂੰ, ਮਾਰ ਦਿਓ।
ਕਿੰਨੀ ਦੇਰ ਦਾ ਵਿਵਾਦ ਚੱਲ ਰਿਹਾ ਜੀ?
ਉਹ ਚੱਲ ਰਿਹਾ ਪਿਛਲੇ ਸਾਲ ਦਾ ਚੱਲ ਰਿਹਾ ਹੈ।
ਤੇ ਪੁਲਿਸ ਨੇ ਕੋਈ ਹੱਲ ਨਹੀਂ ਕੀਤਾ?
ਪੁਲਿਸ ਨੇ ਕੋਈ ਸਾਡੀ ਗੱਲ ਮੰਗ ਨਹੀਂ ਕੀਤੀ।
ਪਿਛਲੇ ਸਾਲ ਸਾਡੀ ਮਾਤਾ ਨੂੰ
ਸਾਡੇ ਮਾਤਾ, ਹਾਂ ਮਾਤਾ, ਸਾਡੇ ਮਾਤਾ ਨੇ ਪਿਛਲੇ ਸਾਲ ਸੱਟਾਂ ਬਹੁਤ ਲਾਈਆਂ ਉਹਨਾਂ ਨੇ।
ਤੁਸੀਂ ਪੁਲਿਸ ਨੂੰ ਸ਼ਿਕਾਇਤਾਂ ਦਿੱਤੀਆਂ ਉਸ ਤੋਂ ਬਾਅਦ?
ਹਾਂ, ਪੁਲਿਸ ਨੂੰ ਸ਼ਿਕਾਇਤਾਂ ਬਹੁਤ ਦਿੱਤੀਆਂ, ਕੋਈ ਕਾਰਵਾਈ ਨਹੀਂ ਸਾਡੀ ਹੋਈ।
ਅੱਜ ਵੀ ਸਾਨੂੰ ਪੁਲਿਸ ਦਾਬੇ ਲਾਉਂਦੀ ਆ, ਅੱਜ ਵੀ ਪੁਲਿਸ ਦਾਬੇ ਲਾਉਂਦੀ ਆ ਵੀ ਤੂੰ ਪਿੱਛੇ ਹਟ ਵੀ ਪਿੱਛੇ, ਤੁਹਾਡੇ ਨਾਲ ਹੋਇਆ ਕੁਛ ਨਹੀਂ।
ਸਰ, ਸਾਨੂੰ ਅੱਜ ਵੀ ਧਮਕੀ ਲਾ ਰਹੀ ਆ ਪੁਲਿਸ ਵਾਲਿਆਂ ਨੇ ਸਾਨੂੰ, ਕਹਿੰਦੇ ਤੁਸੀਂ ਪਿੱਛੇ ਹਟ। ਸਾਡੇ ਗੇਟ 'ਚ ਸਾਹਮਣੇ ਗੱਡੀ ਖਵਾ ਕੇ ਬੜਕਾ ਮਾਰ ਕੇ ਲੰਘ ਤੇ ਗਏ ਆ।
ਹਾਂ ਹਾਂ,
ਪੁਲਿਸ ਵਾਲੇ ਨਾਲ ਸੀ, ਕਿਸੇ ਨੇ ਕੁਝ
ਹੁਣ ਕਾਰਵਾਈ ਦੀ ਕੀ ਮੰਗ? ਕਾਰਵਾਈ ਦੀ
ਸਾਡੀ ਹੁਣ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਾਬਕਾ ਫੌਜੀ ਮਹਿੰਦਰ ਸਿੰਘ ਤੇ।
ਜ਼ਮੀਨ ਦਾ ਕਿੰਨਾ ਰੌਲਾ, ਜ਼ਮੀਨ ਕਿੰਨੀ?
ਜ਼ਮੀਨ ਜੀ 3 ਕਨਾਲੀ ਦਾ ਰੌਲਾ ਸੀ, ਜੋ ਸਾਡਾ ਜੱਦੀ ਦਾ ਕਬਜ਼ਾ ਸੀ ਹੁਣ ਆ, ਸਾਡੇ ਬਾਬੇ ਦੀ ਪੈਲੀ ਸੀ, ਉਹ ਜੱਦੀ ਦੇ ਵਾਹੁਣਾ। ਸਾਡੇ ਪੱਠੇ ਕਦੇ ਸਾੜ ਦਿੰਦਾ, ਸਾਡੀ ਕਦੇ ਕਣਕ ਸਾੜ ਦਿੰਦਾ ਸਾਬਕਾ ਫੌਜੀ ਮਹਿੰਦਰ ਸਿੰਘ। ਦੋਵੇਂ ਪਿਓ ਪੁੱਤਰ ਫੌਜ 'ਚ ਲੱਗੇ ਹੋਏ ਨੇ, ਸਾਨੂੰ ਮਾਰਨਾ ਹੀ ਚਾਹੁੰਦੇ ਨੇ ਦੋਵੇਂ। ਹਾਂ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੁਣ ਸਖਤ ਕਾਰਵਾਈ ਦੀ ਕੀ ਮੰਗ? ਤੁਹਾਡਾ?
ਊਸ਼ਾ ਰਾਣੀ।
ਊਸ਼ਾ ਰਾਣੀ, ਕਿੱਥੇ ਰਹਿੰਦੇ ਤੁਸੀਂ?
ਮਸਤਾ ਗੱਟੀ।
ਤੇ ਜਿਹੜੀ ਹੋਈ ਗੱਲਬਾਤ ਹੋਈ ਗੋਲੀ ਚੱਲੀ, ਕੀ ਕਾਰਨ?
ਇਹ ਸਰ ਜ਼ਮੀਨ ਦਾ ਰੌਲਾ ਸੀ।
ਕਿੰਨੀ ਜ਼ਮੀਨ ਹੈ, ਕਿੰਨਾ ਰੌਲਾ?
ਇਹ 3 ਕਨਾਲਾਂ ਦਾ ਰੌਲਾ।
ਤਿੰਨ ਕਨਾਲਾਂ ਦਾ। ਲਈ ਕਿਸੇ ਕੋਲੋਂ?
ਹਾਂਜੀ, ਨਹੀਂ, ਸਾਡੀ ਜੱਦੀ ਆ ਸਰ।
ਆਪਦੀ ਹੈ? ਤੇ ਕੌਣ ਕਬਜ਼ਾ ਕਰਨਾ ਚਾਹੁੰਦਾ?
ਹਾਂਜੀ, ਆਪਦੀ ਆ। ਇਹ ਫੌਜੀ ਆ।
ਸਾਬਕਾ?
ਹਾਂਜੀ, ਮਹਿੰਦਰ ਸਿੰਘ ਫੌਜੀ।
ਅੱਛਾ, ਹੁਣ ਕੀ ਗੱਲਬਾਤ ਹੋਈ ਹੈ?
ਹੁਣ ਅਸੀਂ ਉਹ ਜ਼ਮੀਨ ਤੇ ਗਏ ਪਹਿਲੀ ਵਾਰ, ਅਸੀਂ ਆਪਣੀ ਜਾਣਾ ਹੀ ਸੀ ਤੇ ਅਸੀਂ ਵਿਆਹ ਚੱਲੇ ਸੀ ਤੇ ਅਸੀਂ ਕਿਹਾ ਵਾਹ ਕੇ ਤੇ ਫਿਰ ਜਾਵਾਂਗੇ। ਤੇ ਇਹ ਆ ਕੇ ਗੁੰਡੇ ਲੈ ਕੇ ਤੇ ਹਮਲਾ ਕਰਤਾ ਨੇ ਸਾਡੇ ਤੇ। ਅਸੀਂ ਸਾਡੇ ਕੋਚ ਨਹੀਂ, ਵਾਈ ਫਾਇਰ ਵੀ ਕੀਤੇ ਆ ਤੇ ਮੇਰੀ ਮਦਰ ਇਨ ਲਾਅ ਤੇ ਵੀ ਮਾਰੀ ਆ ਗੋਲੀ।
ਫਾਇਰ ਚੱਲੇ?
ਹਾਂਜੀ, ਫਾਇਰਿੰਗ ਹੋਈ ਆ।
ਫਾਇਰਿੰਗ ਹੋਈ? ਕਿੰਨੀ ਕੁ ਜ਼ਿਆਦਾ ਹੋਈ ਫਾਇਰਿੰਗ?
ਚਾਰ ਕੀਤੇ, ਦੋ ਵਾਈ ਕੀਤੇ, ਦੋ ਮਾਰਿਆ। ਇੱਕ ਮੇਰੇ ਸਹੁਰਾ ਦੇ ਮਾਰਿਆ ਪੈਰਾਂ 'ਚ ਤੇ ਇੱਕ ਇਹਦੇ ਮਾਰਿਆ ਤੇ ਮੰਮੀ ਇਹਨਾਂ ਦੇ ਅੱਗੇ ਉੱਤੇ ਲੰਮੀ ਹੋ ਗਈ ਤੇ ਉਹਦੇ ਬਾਂਹ ਤੇ ਵੱਜੀ ਆ।
ਹੁਣ
ਹਾਂ, ਮੇਰੇ ਦੇਵਰ ਦੇ ਮਾਰਨ ਲੱਗੇ ਤੇ ਮੈਂ ਅੱਗੋਂ ਲੰਮੀ ਹੋ ਗਈ, ਫਿਰ ਉਹਨਾਂ ਨੇ ਨਹੀਂ ਮਾਰਿਆ।
ਮੁੰਡਾ ਵੀ ਨਾਲ ਫੌਜ ਛੁੱਟੀ ਆ ਵਾਲਾ
ਉਹਨਾਂ ਦਾ ਮੁੰਡਾ ਵੀ ਸੀ।
ਪੁਲਿਸ ਆਈ ਮੌਕੇ ਤੇ?
ਨਹੀਂ ਸਰ, ਬਹੁਤ ਟਾਈਮ ਬਾਅਦ ਆਈ। ਪੁਲਿਸ ਕਹਿੰਦੀ ਫੈਰ ਨਹੀਂ ਚੱਲੇ, ਲੁੱਟ ਖੋਹ ਹੋਈ ਆ। ਸਰ, ਫੈਰ ਚੱਲੇ ਆ।
ਲੁੱਟ ਖੋਹ ਬਣਾ ਰਹੀ, ਗੋਲੀਆਂ ਦੀ ਲੁੱਟ ਖੋਹ ਬਣਾ ਰਹੀ ਪੁਲਿਸ।
ਹਾਂਜੀ। ਹਾਂਜੀ, ਲੁੱਟ ਖੋਹ ਕਹਿੰਦੇ, ਲੁੱਟ ਖੋਹ ਹੋਈ ਆ, ਫੈਰ ਨਹੀਂ ਚੱਲੇ।
ਹੁਣ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ?
ਕਾਰਵਾਈ ਅਸੀਂ ਕਹਿੰਦੇ ਹਾਂ ਫੌਜੀ ਸਖਤ ਤੋਂ ਸਖਤ ਕਾਰਵਾਈ ਹੋਵੇ।
ਫੌਜੀ ਤੇ ਸਖਤ ਤੋਂ ਸਖਤ ਕਾਰਵਾਈ।
ਮੇਰਾ ਨਾਮ ਜਸਪਾਲ ਸਿੰਘ ਜੀ, ਮਸਤਾ ਗੱਟੀ ਨੰਬਰ 1।
ਜਸਪਾਲ, ਕਿੱਥੋਂ ਦਾ ਰਹਿਣ ਵਾਲੇ ਹੋ? ਤੇ ਕੀ ਗੱਲਬਾਤ ਹੋਈ?
ਇਹ ਸਾਡੀ ਜ਼ਮੀਨ ਦਾ ਰੌਲਾ ਸੀ। ਸਾਡੀ ਜ਼ਮੀਨ ਹੈ 60 65 ਦਾ ਸਾਡਾ ਕਬਜ਼ਾ ਆ, ਅਸੀਂ ਵਾਹੁੰਦੇ ਆ।
ਕਿੰਨੀ ਜ਼ਮੀਨ ਹੈ ਤੁਹਾਡੀ?
ਜ਼ਮੀਨ ਸਾਡੇ ਕੋਲ ਟੋਟਲ ਹੈ।
ਰੌਲਾ ਜਿਹੜਾ?
ਰੌਲਾ ਇਹ ਹੈਗਾ 3 ਕਰੋੜ ਦਾ ਪਾਉਂਦਾ ਰੌਲਾ। ਸਾਡੇ ਕੋਲ ਸਾਰਾ ਕੁਝ ਹੈਗਾ, ਹਾਈ ਕੋਰਟ ਤੱਕ ਕੇਸ ਜਿੱਤੇ ਹੋਏ ਸਾਡੇ ਕੋਲ ਹੈਗਾ ਆ। ਤੇ ਇਹ ਗੁੰਡੇ ਲਿਆਉਂਦਾ ਵਾਰ-ਵਾਰ, ਸਾਨੂੰ ਖਰਾਬ ਕਰਦਾ ਹੈ।
ਕੌਣ ਤੁਹਾਡੇ ਲਿਆ?
ਇਹ ਮਹਿੰਦਰ ਸਿੰਘ ਫੌਜੀ ਗੁੰਡੇ ਲਿਆਉਂਦਾ ਵਾਰ-ਵਾਰ ਤੇ ਪਿਸਤੌਲ ਲੈ ਕੇ ਆਉਂਦਾ ਵਾਰ-ਵਾਰ।
ਕੀ ਕਰਦਾ?
ਇੱਧਰ ਵਾਈਫ ਵਾਲੀ ਬੜਿਆਂ ਵਾਰੀ ਕੀਤੇ, ਮਾਰਦਾ ਬੜਿਆਂ ਵਾਰੀ ਹੈ। ਸਾਡੀ ਕਣਕ ਨੂੰ ਸਪਰੇਅ ਨੇ ਕੀਤੀ ਪਿਛਲੀ ਵਾਰ ਵੀ, ਹੁਣ ਵੀ। ਦਰਖਤ ਲਾਇਆ ਨੇ, ਦਰਖਤ ਵੀ ਸਾਡੇ ਕੱਟਿਆ ਕਿੰਨਿਆਂ ਵਾਰੀ। ਹੁਣ ਫਿਰ ਨਾੜ ਨੂੰ ਅੱਗ ਲਾਈ ਆ ਤੇ ਨੇ ਦਰਖਤ ਫਿਰ ਸਾਡੇ ਸਾੜ ਦਿੱਤੇ ਆ। ਮੌਕਾ ਹੀ ਬਾਂਹ ਵੇਖਿਆ ਜਾਵੇ, ਦਰਖਤ ਲੱਗੇ ਛੋਟੇ ਛੋਟੇ, ਵੱਧ ਤੋਂ ਵੱਧ ਲਾਇਆ ਨੇ, ਸਾਰੇ ਦਰਖਤ ਵੀ ਸਾਡੇ ਸਾੜ ਤੇ ਆ। ਪਹਿਲਾਂ ਵੀ ਸਾਡੀ ਲੜਾਈ ਹੋਈ, ਮਾਤਾ ਦੇ ਸੱਟਾਂ ਬੜੀਆਂ ਲੱਗੀਆਂ ਨੇ, ਪਹਿਲਾਂ ਵੀ ਫਰੀਦਕੋਟ ਦਾਖਲ ਰਿਹਾ, ਸਾਡੀ ਕਿਸੇ ਕਾਰਵਾਈ ਨਹੀਂ ਸੁਣੀ ਆ। ਹੁਣ ਫਿਰ ਸਾਨੂੰ ਸੱਟਾਂ ਲੱਗੀਆਂ, ਸਾਡੀ ਅਜੇ ਤੱਕ ਕਿਸੇ ਨੇ ਕਾਰਵਾਈ ਕੋਈ ਨਹੀਂ ਸੁਣੀ ਅਜੇ ਵੀ।
ਪੁਲਿਸ ਨੂੰ ਸ਼ਿਕਾਇਤਾਂ ਵੀ ਦਿੱਤੀਆਂ?
ਆ ਬੜਿਆਂ ਵਾਰੀ, ਬੜਿਆਂ ਵਾਰੀ।
ਕਿਹੜਾ ਥਾਣੇ ਨੂੰ ਦਿੱਤੀਆਂ?
ਇੱਥੇ ਮਮਦੋਟ ਬੜਿਆਂ ਵਾਰ ਲਾਇਆ, ਡੀਸੀ ਦਫ਼ਤਰ ਵੀ ਦਰਖਾਸਤ ਦੇ ਦਿਆਂ, ਐਸਐਸਪੀ ਮੈਡਮ ਤੇ ਵੀ, ਤਾਂ ਵੀ ਸਾਡੀ ਕੋਈ ਕਾਰਵਾਈ ਨਹੀਂ ਹੋਈ। ਕਿੱਥੇ ਜਾਂਦਾ, ਪੈਸੇ ਦਿੰਦਾ ਆ ਤੇ ਬਸ ਫਿਰ ਉਦੋਂ ਬਾਅਦ ਪੁਲਿਸ ਵਾਲੇ ਵੀ ਚੁੱਪ ਕਰ ਤੇ ਬਹਿ ਜਾਂਦੇ ਆ। ਪੁਲਿਸ ਵਾਲੇ ਵੀ ਅਣਗਹਿਲੀ ਕਰ ਜਾਂਦੇ ਆ, ਕੋਈ ਸਾਡੀ ਕਾਰਵਾਈ ਨਹੀਂ ਸੁਣਦੇ ਪਏ। ਕਾਫੀ ਟਾਈਮ ਹੋ ਗਿਆ ਰੌਲਾ ਚੱਲਦਾ ਪਿਆ। ਅਸੀਂ ਕਿਹਾ ਬਾਅਦ ਨੂੰ ਨਿਬੇੜ ਲੈਂਦੇ ਆ, ਬਾਕੀ ਨਹੀਂ, ਇਹ ਲੜਾਈ ਕਰਦਾ ਵਾਰ-ਵਾਰ।
ਹੁਣ ਗੋਲੀਆਂ ਚੱਲੀਆਂ ਨੇ?
ਆਹ ਗੋਲੀਆਂ ਵੀ ਚਲਾਈਆਂ ਇਹਨੇ, ਚਾਰ ਫਾਇਰ ਕੱਢਿਆ ਇਹਨੇ।
ਕਿੰਦੇ ਕਿੰਦੇ?
ਇੱਕ ਮਾਤਾ ਦੇ ਵੱਜਾ, ਬਾਕੀ ਨੇ ਕੋਈ ਹਵਾਈ ਫਾਇਰ ਕੀਤਾ, ਕੋਈ ਥੱਲੇ ਮਾਰਿਆ।
ਕਿੰਨੇ ਕਿੰਨੇ ਜ਼ਖਮੀ ਹੋਏ?
ਜ਼ਖਮੀ ਹੋ ਗਿਆ ਅਸੀਂ, ਚਾਰ ਜਣੇ ਜ਼ਖਮੀ ਹੋ ਗਏ ਜੀ।
ਪੰਜ ਦੇ ਕਰੀਬ ਹੋਏ?
ਹਾਂ, ਪੰਜ ਕੁ ਤਕਰੀਬਨ ਹੋ ਗਿਆ ਅਸੀਂ।
ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ?
ਕਾਰਵਾਈ ਮੰਗ ਹੈ, ਸਾਡੀ ਕਾਰਵਾਈ ਕੀਤੀ ਜਾਵੇ, ਵੱਧ ਤੋਂ ਵੱਧ ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਜਿਹੜੇ ਪੇਸ਼ੈਂਟ ਆਏ ਨੇ ਲੜਾਈ ਝਗੜੇ ਦੇ, ਕੀ ਹੈ?
ਇਹ ਲੜਾਈ ਮਸਤਾ ਗੱਟੀ ਨੰਬਰ 1 ਤੇ ਹੋਈ ਹੈ। ਇਹ ਪੰਜ ਪੇਸ਼ੈਂਟ ਆਏ ਨੇ ਇਸ ਟਾਈਮ ਦਾਖਲ ਹੋਣ ਮੇਰੇ ਕੋਲ। ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਉਹਨਾਂ ਨੂੰ ਸ਼ਰਰੇ ਵੱਜੇ ਨੇ। ਅਸੀਂ ਹੁਣ ਉਹਨਾਂ ਦੇ ਪਰਚੇ ਕੱਟ ਕੇ ਫਿਰ ਬਾਅਦ ਚ ਮਤਲਬ MLR ਕੱਟ ਕੇ ਤੇ ਫਿਰ ਅਸੀਂ ਉਹਨਾਂ ਦੇ ਐਕਸਰੇ ਕਰਵਾ ਰਹੇ ਹਾਂ, ਤੇ ਜੋ ਵੀ ਹੋਏਗੀ ਫਿਰ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ ਆਲਰੇਡੀ।
ਕੋਈ ਸੀਰੀਅਸ ਹੈਗਾ?
ਨਹੀਂ, ਸੀਰੀਅਸ ਕੋਈ ਨਹੀਂ ਹੈ, ਸਾਰੇ ਸਟੇਬਲ ਨੇ ਪੇਸ਼ੈਂਟ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।